ਇਨਸਾਨ ਦੀ ਜ਼ਿੰਦਗੀ ਦੇ ਵਿੱਚ ਬਹੁਤ ਵਾਰ ਇਸ ਤਰ੍ਹਾਂ ਦੇ ਮੂਮੈਂਟਸ ਆਉਂਦੇ ਆ, ਜਦੋਂ ਇਨਸਾਨ ਕੋਈ ਗਲਤੀ ਕਰਦਾ ਤੇ ਉਸ ਟਾਈਮ ਉਹਨੂੰ ਲੱਗਦਾ ਕਿ ਕੀ ਯਾਰ, ਮੇਰੇ ਤੋਂ ਵੱਡਾ ਸ਼ਾਇਦ ਕੋਈ ਬੇਵਕੂਫ ਹੀ ਨਹੀਂ, ਮੈਂ ਕਿੰਨੀ ਵੱਡੀ ਗਲਤੀ ਕੀਤੀ ਆ। ਮੇਰੇ ਨਾਲ ਵੀ ਇਸ ਤਰ੍ਹਾਂ ਬਹੁਤ ਵਾਰ ਹੁੰਦਾ, ਪਰ ਮੈਂ ਉਦੋਂ ਕੀ ਕਰਦਾ? ਮੈਂ ਇੱਕ ਵੀਡੀਓ ਦੇਖਦਾ, ਉਹ ਇੰਗਲਿਸ਼ ਦਾ ਵੀਡੀਓ। ਅੱਜ ਮੈਂ ਸੇਮ ਵੀਡੀਓ ਤੁਹਾਡੇ ਲਈ ਲੈ ਕੇ ਆਇਆ। ਤਾਂ ਹੁਣ ਜਦੋਂ ਵੀ ਤੁਹਾਨੂੰ ਕਦੇ ਵੀ ਇਹ ਲੱਗੇ ਕਿ ਤੁਸੀਂ ਐਡੀ ਵੱਡੀ ਗਲਤੀ ਕੀਤੀ ਆ ਤੇ ਸ਼ਾਇਦ ਤੁਹਾਡੇ ਤੋਂ ਵੱਡਾ ਕੋਈ ਬੇਵਕੂਫ ਹੈ ਨਹੀਂ, ਤਾਂ ਮੈਂ ਅੱਜ ਤੁਹਾਨੂੰ ਮਿਲਾਉਣ ਜਾ ਰਿਹਾ ਦੁਨੀਆ ਦੇ ਸਭ ਤੋਂ ਜ਼ਿਆਦਾ ਵੱਡੇ ਮਹਾਨ ਤਰੀਨ ਬੇਵਕੂਫਾਂ ਦੇ ਨਾਲ, ਅਮਰੀਕਾ ਦੀ ਆਇਓਵਾ ਸਟੇਟ ਦੇ ਜੋ ਮਿਲਰ ਤੇ ਮੈਥਿਊ ਮਕੈਨਲੀ ਨੂੰ। ਸਾਲ ਹੈ 2009 ਦਾ। ਇਹ ਦੋਨੇ ਭਾਈ ਸਾਹਿਬ ਜਾ ਰਹੇ ਆ ਇੱਕ ਸਟੋਰ ਨੂੰ ਲੁੱਟਣ ਦੇ ਲਈ, ਪਰ ਆਪਣੀ ਸ਼ਨਾਖਤ ਤੋਂ ਬਚਣ ਦੇ ਲਈ ਇਹ ਕੀ ਕਰਦੇ ਆ? ਆਪਣੇ ਚਿਹਰੇ ਦੇ ਉੱਪਰ ਬਲੈਕ ਮਾਰਕਰ ਲਾ ਲੈਂਦੇ ਆ ਤਾਂ ਕਿ ਇਹਨਾਂ ਦੇ ਨੈਣ ਨਕਸ਼ ਨਾ ਦਿਖਣ। ਪਰ ਥੋੜੀ ਪ੍ਰੋਬਲਮ ਇਹ ਹੈ ਕਿ ਜਿਹੜਾ ਬਲੈਕ ਮਾਰਕਰ ਇਹਨਾਂ ਨੇ ਲਾਇਆ, ਉਹ ਪਰਮਾਨੈਂਟ ਆ। ਹੁਣ ਬਲੈਕ ਮਾਰਕਰ ਚਿਹਰੇ ਤੇ ਲਾਇਆ ਤਾਂ ਉਹਨੂੰ ਉਤਰਨ ਦੇ ਲਈ ਵੀ ਬਹੁਤ ਸਾਰੇ ਘੰਟੇ ਜਾਂ ਕੁਝ ਦਿਨ ਲੱਗ ਜਾਣੇ ਆ। ਤਾਂ ਜਿਹੜੀ ਚੀਜ਼ ਤੋਂ ਇਹ ਲੁਕਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਇਹ ਦੁਨੀਆ ਨੂੰ ਅੱਡ ਨਾ ਦਿਖਣ, ਹੁਣ ਇਹਨਾਂ ਦਾ ਇੱਕ ਮੰਤਵ ਤਾਂ ਇੱਥੇ ਪੂਰਾ ਹੋ ਗਿਆ ਕਿ ਇਹਨਾਂ ਦੇ ਚਿਹਰੇ ਲੋਕਾਂ ਨੂੰ ਪ੍ਰੋਪਰ ਨਹੀਂ ਦਿਸ ਰਹੇ ਸੀ। ਪਰ ਨਾਲ ਦੀ ਨਾਲ ਇੱਕ ਪ੍ਰੋਬਲਮ ਵੀ ਹੋ ਗਈ। ਇਹ ਦੋਨੇ ਇੰਨੇ ਕੁ ਅਜੀਬ ਲੱਗ ਰਹੇ ਸੀ ਕਿ ਭੀੜ ਦੇ ਵਿੱਚ ਸਾਰੀ ਦੁਨੀਆ ਤੋਂ ਅਲੱਗ ਦਿਖਦੇ ਰਹੇ। ਤਾਂ ਸ਼ਾਇਦ ਇਹੀ ਕਾਰਨ ਹੋਇਆ ਕਿ ਪੁਲਿਸ ਨੇ ਇਹਨਾਂ ਦੇ ਸਟੋਰ ਲੁੱਟਣ ਤੋਂ ਸਿਰਫ 3 ਘੰਟੇ ਤੋਂ ਬਾਅਦ ਇਹਨਾਂ ਦੋਨਾਂ ਨੂੰ ਫੜ ਲਿਆ। ਪਰ ਆਪਣੀ ਅੱਜ ਦੀ ਕਹਾਣੀ ਦਾ ਅਗਲਾ ਇਨਸਾਨ ਮੈਕਾਰਥਰ ਵੀਲਰ ਇੰਨਾ ਬੇਵਕੂਫ ਨਹੀਂ ਹੈਗਾ। ਉਹਦੇ ਕੋਲੇ ਚੋਰੀ ਕਰਨ ਦਾ ਇੱਕ ਬਹੁਤ ਨਾਯਾਬ ਤਰੀਕਾ ਵਾ। ਉਹਨੇ ਕਿਤੇ ਗੂਗਲ ਦੇ ਉੱਪਰ ਪੜ੍ਹ ਲਿਆ ਕਿ ਜੇ ਆਪਣੇ ਸਰੀਰ ਦੇ ਉੱਪਰ ਪੂਰੇ ਦੇ ਉੱਪਰ ਲੈਮਨ ਜੂਸ ਡੋਲ੍ਹ ਲਈਏ ਤਾਂ ਉਹਦੇ ਨਾਲ ਤੁਸੀਂ ਲੋਕਾਂ ਨੂੰ ਦਿਖਾਈ ਦੇਣੋਂ ਹਟ ਜਾਓਗੇ। ਹਾਂ, ਬਿਲਕੁਲ ਤੁਸੀਂ ਸਹੀ ਸੁਣਿਆ। ਜਿਹੜਾ ਵੀ ਲੈਮਨ ਜੂਸ ਤੁਸੀਂ ਅੱਜ ਤੱਕ ਪੀਂਦੇ ਰਹੇ ਹੋ, ਜੇ ਤੁਸੀਂ ਉਹਨੂੰ ਆਪਣੇ ਸਰੀਰ ਦੇ ਉੱਪਰ ਡੋਲ੍ਹ ਲਓਗੇ ਬਾਲਟੀ ਭਰ ਕੇ, ਤਾਂ ਤੁਸੀਂ ਅਦ੍ਰਿਸ਼ ਹੋ ਜਾਓਗੇ। ਇੱਕ ਹੁੰਦਾ ਵਿਸ਼ਵਾਸ ਤੇ ਇੱਕ ਹੁੰਦਾ ਅੰਧ ਵਿਸ਼ਵਾਸ। ਸ਼ਾਇਦ ਉਹਨੂੰ ਪਤਾ ਹੀ ਨਹੀਂ ਲੱਗਿਆ ਕਿ ਉਹ ਵਿਸ਼ਵਾਸ ਤੇ ਅੰਧ ਵਿਸ਼ਵਾਸ ਦੀ ਉਸ ਲਾਈਨ ਨੂੰ ਕਦੋਂ ਕ੍ਰਾਸ ਕਰ ਗਿਆ। ਹੁਣ ਮੈਕਾਰਥਰ ਜਾ ਰਿਹਾ ਵਾ, ਇੱਕ ਗਨ ਪੁਆਇੰਟ ਦੇ ਉੱਪਰ ਉਹ ਇੱਕ ਬੈਂਕ ਨੂੰ ਲੁੱਟ ਲੈਂਦਾ ਤੇ ਜਦੋਂ ਬਾਹਰ ਆਉਂਦਾ ਤਾਂ ਥੋੜੇ ਟਾਈਮ ਤੋਂ ਬਾਅਦ ਜਦੋਂ ਪੁਲਿਸ ਉਹਨੂੰ ਗ੍ਰਿਫਤਾਰ ਕਰਦੀ ਆ, ਤਾਂ ਨਾਰਮਲ ਦੇ ਵਿੱਚ ਪੁਲਿਸ ਵਾਲੇ ਕਿਸੇ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਉਹ ਜੋ ਆਪਣੀਆਂ ਜੋ ਵੀ ਡਾਕੂਮੈਂਟੇਸ਼ਨ ਹੁੰਦੇ ਆ ਜਾਂ ਸਾਰਾ ਕੁਝ ਉਹ ਕਰਨਾ ਵਾ, ਪਰ ਇੱਥੇ ਪੁਲਿਸ ਵਾਲੇ ਲਈ ਇੱਕ ਹੋਰ ਵੱਡਾ ਕੰਮ ਸ਼ੁਰੂ ਹੋ ਗਿਆ। ਉਹ ਇਹ ਹੈ ਕਿ ਸਭ ਤੋਂ ਪਹਿਲਾਂ ਉਹਨਾਂ ਨੂੰ 2-3 ਘੰਟੇ ਲਾ ਕੇ ਮੈਕਾਰਥਰ ਵੀਲਰ ਨੂੰ ਇਹ ਸਮਝਾਉਣਾ ਪਿਆ ਕਿ ਭਾਈ, ਅਸੀਂ ਤੈਨੂੰ ਹੁਣ ਵੀ ਦੇਖ ਸਕਦੇ ਹਾਂ, ਕਿਉਂਕਿ ਅਗਲੇ 2 ਘੰਟੇ ਤੱਕ ਮੈਕਾਰਥਰ ਵੀਲਰ ਨੂੰ ਇਹ ਸਮਝ ਹੀ ਨਹੀਂ ਲੱਗੀ ਕਿ ਲੈਮਨ ਜੂਸ ਤਾਂ ਉਹਨੇ ਪੂਰਾ ਆਪਣੇ ਸਰੀਰ ਤੇ ਡੋਲ੍ਹ ਲਿਆ, ਤਾਂ ਹੁਣ ਪੁਲਿਸ ਵਾਲੇ ਉਹਨੂੰ ਕਿਵੇਂ ਦੇਖ ਸਕਦੇ ਆ? ਉਹਨੂੰ ਇਹ ਚੀਜ਼ ਮੰਨਣ ਦੇ ਵਿੱਚ ਹੀ ਨਹੀਂ ਆ ਰਹੀ ਸੀ। ਪਰ ਉਸ ਲੈਮਨ ਜੂਸ ਦੇ ਚੱਕਰ ਦੇ ਵਿੱਚ ਹੁਣ ਅਗਲੇ 25 ਸਾਲ ਉਹਨੂੰ ਜੇਲ੍ਹ ਦੇ ਵਿੱਚ ਰਹਿਣਾ ਪਊਗਾ। ਤਾਂ ਤੁਸੀਂ ਵੀ ਅੱਗੇ ਤੋਂ ਕਦੇ ਜੇ ਕਿਸੇ ਨੂੰ ਵੀ ਲੈਮਨ ਜੂਸ ਦੇ ਫਾਇਦੇ ਦੱਸਿਓ ਤਾਂ ਉਹਦੇ ਵਿੱਚ ਕਿਰਪਾ ਕਰਕੇ ਇਹ ਕਦੇ ਨਾ ਦੱਸਿਓ ਕਿ ਲੈਮਨ ਜੂਸ ਆਪਣੇ ਸਰੀਰ ਦੇ ਉੱਪਰ ਪਾਉਣ ਦੇ ਨਾਲ ਉਹ ਬੰਦਾ ਅਦ੍ਰਿਸ਼ ਹੋ ਜਾਊਗਾ।
ਕਿਉਂਕਿ ਉਹਦੀ ਜਿਉਂਦੀ ਜਾਗਦੀ ਮਿਸਾਲ ਸਾਡੇ ਕੋਲੇ ਹੁਣ ਸਾਹਮਣੇ ਹੈਗੀ ਆ। ਪਰ ਡੈਨਿਸ ਹਾਕਿੰਸ, ਆਪਣੀ ਕਹਾਣੀ ਦਾ ਅਗਲਾ ਪਾਤਰ, ਉਹ ਸਿਆਣਾ ਬੰਦਾ ਵਾ, ਉਹਨੂੰ ਪਤਾ ਵਾ ਕਿ ਲੈਮਨ ਜੂਸ ਦੇ ਨਾਲ ਅਦ੍ਰਿਸ਼ ਨਹੀਂ ਹੋਇਆ ਜਾ ਸਕਦਾ। ਪਰ ਹੁਣ ਉਹਨੇ ਵੀ ਲੁੱਟਮਾਰ ਕਰਨੀ ਆ ਤੇ ਉਹਨੇ ਵੀ ਪੁਲਿਸ ਤੋਂ ਬਚਣਾ ਵਾ, ਤਾਂ ਸਭ ਤੋਂ ਵਧੀਆ ਤਰੀਕਾ ਵਾ ਕਿ ਆਪਣਾ ਚਿਹਰਾ ਮੋਹਰਾ, ਆਪਣਾ ਸਾਰਾ ਕੁਝ ਬਦਲ ਲਿਆ ਜਾਏ। ਤਾਂ ਹੁਣ ਉਹ ਕੀ ਕਰਦਾ? ਉਹ ਇੱਕ ਔਰਤ ਬਣ ਜਾਂਦਾ। ਔਰਤ ਬਣ ਕੇ ਆਪਣੇ ਕੱਪੜਿਆਂ ਦੇ ਥੱਲੋਂ ਦੀ ਉਹ ਨਕਲੀ ਛਾਤੀਆਂ ਲਾ ਲੈਂਦਾ ਤੇ ਇੱਕ ਦੋ ਚੀਜ਼ਾਂ ਹੋਰ ਬਦਲ ਲੈਂਦਾ। ਪਰ ਸ਼ਾਇਦ ਡੈਨਿਸ ਹਾਕਿੰਸ ਕਾਹਲੀ ਵਿੱਚ ਰਿਹਾ ਹੋਊਗਾ, ਉਹ ਪੂਰੀ ਤਰ੍ਹਾਂ ਦੇ ਨਾਲ ਆਪਣਾ ਬਾਕੀ ਦਾ ਹੁਲੀਆ ਔਰਤਾਂ ਦੀ ਤਰ੍ਹਾਂ ਕਰਨਾ ਭੁੱਲ ਜਾਂਦਾ। ਤੇ ਸ਼ਾਇਦ ਮੈਨੂੰ ਲੱਗਦਾ ਉਹਨੂੰ ਇਹ ਲੱਗ ਰਿਹਾ ਵਾ ਕਿ ਸਿਰਫ ਇੰਨਾ ਕੁ ਕੁਝ ਕਰਨ ਤੋਂ ਬਾਅਦ ਹੀ ਕੋਈ ਵੀ ਦੇਖਣ ਵਾਲਾ ਇਨਸਾਨ ਉਹਨੂੰ ਇੱਕ ਔਰਤ ਹੀ ਤਾਂ ਸਮਝੂਗਾ। ਪਰ ਅਫਸੋਸ ਕਿ ਡੈਨਿਸ ਹਾਕਿੰਸ ਨੂੰ ਕੋਈ ਵੀ ਔਰਤ ਨਹੀਂ ਸਮਝਦਾ ਤੇ ਲੋਕ ਉਹਨੂੰ ਅੱਜ ਵੀ ਡੈਨਿਸ ਹਾਕਿੰਸ ਹੀ ਸਮਝ ਰਹੇ। ਤੇ ਉਹਨੂੰ ਜਦੋਂ ਗ੍ਰਿਫਤਾਰ ਕੀਤਾ ਜਾਂਦਾ, ਉਹ ਵੀ ਡੈਨਿਸ ਹਾਕਿੰਸ ਦੀ ਤਰ੍ਹਾਂ ਹੀ ਗ੍ਰਿਫਤਾਰ ਕੀਤਾ ਜਾਂਦਾ। ਬਹੁਤ ਵਾਰ ਫਿਲਮਾਂ ਦੇ ਵਿੱਚ ਜਾਂ ਅੱਜ ਕੱਲ੍ਹ YouTube ਦੇ ਉੱਪਰ ਵੀ ਜਦੋਂ ਕੋਈ ਵੀ ਦੋਸ਼ੀ ਵਿਅਕਤੀ ਫੜੇ ਜਾਂਦੇ ਆ, ਤਾਂ ਆਪਾਂ ਦੇਖਦੇ ਆ ਪੁਲਿਸ ਵਾਲਿਆਂ ਨੇ ਉਹਨਾਂ ਦੇ ਚਿਹਰੇ ਦੇ ਉੱਪਰ ਕਾਲੇ ਕੱਪੜੇ ਪਾਏ ਹੁੰਦੇ ਆ। ਪਰ ਆਪਾਂ ਸ਼ੁਰੂ ਤੋਂ ਕਿਤਾਬਾਂ ਦੇ ਵਿੱਚ ਪੜ੍ਹਦੇ ਰਹੇ ਆ, ਆਪਾਂ ਨੂੰ ਸਕੂਲਾਂ ਦੇ ਵਿੱਚ ਸਿਖਾਇਆ ਗਿਆ ਕਿ ਦੁਨੀਆ ਨੂੰ ਉਹਨਾਂ ਲੋਕਾਂ ਨੇ ਚਲਾਇਆ ਵਾ ਜਿਹੜੇ ਕੁਝ ਹਟ ਕੇ ਕੰਮ ਕਰਦੇ ਆ, ਜਿਹੜੇ ਲੀਕ ਦੇ ਫਕੀਰ ਨਹੀਂ ਹੈਗੇ। ਤਾਂ ਆਪਣੀ ਕਹਾਣੀ ਦਾ ਅਗਲਾ ਹੀਰੋ ਪੈਟਰਿਕ ਮੈਗਵਾਇਰ ਇਸੇ ਤਰ੍ਹਾਂ ਦਾ ਇਨਸਾਨ ਆ। ਉਹਨੂੰ ਇਹਨਾਂ ਕਾਲੇ ਮਾਸਕਾਂ ਦੇ ਵਿੱਚ ਕੋਈ ਇੰਟਰਸਟ ਨਹੀਂ ਹੈ। ਉਹ ਜਦੋਂ ਰੋਬਰੀ ਕਰਨ ਜਾਂਦਾ, ਲੁੱਟਮਾਰ ਕਰਨ ਜਾਂਦਾ, ਤਾਂ ਉਹ ਆਪਣੇ ਚਿਹਰੇ ਦੇ ਉੱਪਰ ਇੱਕ ਟਰਾਂਸਪੇਰੈਂਟ ਪਾਰਦਰਸ਼ੀ ਲਿਫਾਫਾ ਪਾ ਕੇ ਜਾਂਦਾ। ਤਾਂ ਮੈਨੂੰ ਲੱਗਦਾ ਕਿ ਸ਼ਾਇਦ ਮੈਗਵਾਇਰ ਇਸ ਚੀਜ਼ ਦਾ ਵੀ ਬਹੁਤ ਵੱਡਾ ਫੋਲੋਅਰ ਰਿਹਾ ਹੋਵੇ ਤੇ ਆਪਣੇ ਕੰਮ ਦੇ ਵਿੱਚ ਵੀ ਪਾਰਦਰਸ਼ਤਾ ਬਣਾਉਣੀ ਚਾਹੁੰਦਾ ਹੋਵੇ। ਪਰ ਹਾਂ, ਉਹ ਗੱਲ ਵੱਖਰੀ ਆ ਕਿ ਭਾਵੇਂ ਉਹਨੇ ਆਪਣੇ ਕੰਮ 'ਚ ਪਾਰਦਰਸ਼ਤਾ ਦਿਖਾਈ, ਪਰ ਫਿਰ ਵੀ ਉਹਨੂੰ ਪੁਲਿਸ ਵਾਲਿਆਂ ਨੇ ਫੜ ਕੇ ਤੇ ਜੇਲ੍ਹ ਦੇ ਵਿੱਚ ਪਾਤਾ। ਟੋਟਲ $60 ਉਹਨੇ ਚੋਰੀ ਕੀਤੇ ਤੇ ਜੇਲ੍ਹ ਉਹਨੂੰ ਹੁੰਦੀ ਆ 15 ਸਾਲ ਦੀ। ਇਹਦਾ ਮਤਲਬ ਆ ਕਿ ਹਰ $4 ਦੇ ਪਿੱਛੇ ਇੱਕ ਇੱਕ ਸਾਲ ਦੀ ਉਹਨੂੰ ਸਜ਼ਾ ਹੁੰਦੀ ਆ। ਪੂਰਾ ਵੀਡੀਓ ਖਤਮ ਹੋਣ ਤੋਂ ਬਾਅਦ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਇਹ ਦੱਸਿਓ ਕਿ ਇਹਨਾਂ ਸਾਰਿਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਬੇਵਕੂਫ ਇਨਸਾਨ ਕੌਣ ਸੀ। ਪਰ ਜਿਨ੍ਹਾਂ ਲੋਕਾਂ ਦੇ ਵਿਚਕਾਰ ਇਹ ਮੁਕਾਬਲਾ ਬਹੁਤ ਹੀ ਜ਼ਿਆਦਾ ਸਖਤ ਰਹੂਗਾ, ਉਹਨਾਂ ਦੇ ਵਿੱਚੋਂ ਇੱਕ ਦੀ ਗੱਲ ਹੁਣ ਆਪਾਂ ਅਗਲੀ ਕਹਾਣੀ ਦੇ ਵਿੱਚ ਕਰਾਂਗੇ। ਇਸ ਇਨਸਾਨ ਦਾ ਨਾਮ ਆ ਜੇਮਸ ਬਲੈਂਕਨਸ਼ਿਪ। ਜੇਮਸ ਬਲੈਂਕਨਸ਼ਿਪ ਨੂੰ ਇਹ ਲੱਗਦਾ ਕਿ ਦਿਨ ਦੇ ਜਿਹੜੇ 24 ਘੰਟੇ ਹੁੰਦੇ ਆ, ਉਹਨਾਂ ਦੇ ਵਿੱਚੋਂ ਕੋਈ ਖਾਸ ਟਾਈਮ ਇਹੋ ਜਿਹੇ ਹੁੰਦੇ ਆ ਜਿਹਦੇ ਵਿੱਚ ਜੇ ਉਹ ਕਿਸੇ ਵੀ ਘਰ ਦੇ ਵਿੱਚ ਜਾ ਕੇ ਲੁੱਟਮਾਰ ਕਰਦਾ ਤਾਂ ਉਹ ਕਾਨੂੰਨੀ ਤੌਰ ਦੇ ਉੱਪਰ ਅਪਰਾਧ ਨਹੀਂ ਹੈਗਾ। ਜੇਮਸ ਬਲੈਕਨਸ਼ਿਪ ਦੇ ਅਕੋਰਡਿੰਗ ਜੇ ਦਿਨ ਦੇ ਟਾਈਮ ਕਿਸੇ ਵੀ ਘਰੇ ਜਾ ਕੇ ਚੋਰੀ ਕੀਤੀ ਜਾਵੇ ਤਾਂ ਪੁਲਿਸ ਤੁਹਾਨੂੰ ਗ੍ਰਿਫਤਾਰ ਨਹੀਂ ਕਰ ਸਕਦੀ। ਜੇ ਤੁਹਾਨੂੰ ਇੰਨੇ ਦੇ ਵਿੱਚ ਹੀ ਹਾਸਾ ਆ ਰਿਹਾ ਤਾਂ ਹਾਲੇ ਰੁਕੋ, ਆਪਣੇ ਹਾਸੇ ਨੂੰ ਥੋੜੀ ਦੇਰ ਕੰਟਰੋਲ ਕਰੋ। ਜੇਮਸ ਬਲੈਕਨਸ਼ਿਪ, ਇਹ ਵੀ ਮੇਰੇ ਤੋਂ ਸੁਣ ਲਓ ਕਿ ਕਿਹਦੇ ਘਰੇ ਚੋਰੀ ਕਰਦਾ। ਉਹ ਆਪਣੇ ਹੀ ਘਰੇ ਚੋਰੀ ਕਰਦਾ।
ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ, ਉਹ ਆਪਣੇ ਹੀ ਘਰੇ, ਆਪਣੇ ਮਦਰ ਦੇ ਘਰੇ ਜਾਂਦਾ ਤੇ ਚੋਰੀ ਕਰਦਾ। ਉਹਦੇ ਮਦਰ ਨੂੰ ਘਰ ਦੇ ਵਿੱਚ ਕੁਝ ਖੜਕਾ ਸੁਣਦਾ ਵਾ, ਉਸੇ ਟਾਈਮ ਉਹ ਪੁਲਿਸ ਨੂੰ ਫੋਨ ਕਰਦੇ ਆ। ਪੁਲਿਸ ਵਾਲੇ ਆਉਂਦੇ ਆ ਤਾਂ ਉਹਨਾਂ ਨੂੰ ਆਪਣੇ ਹੀ ਘਰੇ ਇੱਕ ਬੈੱਡ ਦੇ ਥੱਲੇ ਲੁਕਿਆ ਹੋਇਆ ਜੇਮਸ ਬਲੈਕਨਸ਼ਿਪ ਮਿਲਦਾ ਵਾ ਤੇ ਜਿਹਨੇ ਦੋਨੇ ਜੇਬਾਂ ਦੇ ਵਿੱਚ ਭਰ ਭਰ ਕੇ ਨੋਟ ਠੂਸੇ ਹੋਏ ਸੀ। ਸਭ ਤੋਂ ਪਹਿਲਾ ਝਟਕਾ ਤਾਂ ਮਾਂ ਨੂੰ ਇਹੀ ਲੱਗਦਾ ਕਿ ਇਹੋ ਜਿਹਾ ਹੀਰਾ ਪੁੱਤ ਜੰਮਿਆ ਵਾ ਜਿਹੜਾ ਆਪਣੇ ਹੀ ਘਰੇ ਚੋਰੀਆਂ ਕਰ ਰਿਹਾ। ਪਰ ਹਾਲੇ ਉਹਨਾਂ ਨੂੰ ਹੋਰ 2 ਮਿੰਟ ਵੇਟ ਕਰਨੀ ਪਊਗੀ ਇਹ ਵੀ ਜਾਣਨ ਦੀ ਕਿ ਇਸ ਲੜਕੇ ਦੀ ਇੰਟੈਲੀਜੈਂਸੀ ਕਿਸ ਲੈਵਲ ਦੀ ਆ। ਜਦੋਂ ਜੇਮਸ ਬਲੈਕਨਸ਼ਿਪ ਪੁਲਿਸ ਵਾਲਿਆਂ ਨਾਲ ਇਹ ਬਹਿਸ ਕਰ ਰਿਹਾ ਵਾ ਤੇ ਉਹਨਾਂ ਨੂੰ ਕਹਿ ਰਿਹਾ ਕਿ ਜੇ ਦਿਨ ਦੇ ਟਾਈਮ ਤੁਸੀਂ ਕਿਤੇ ਵੀ ਚੋਰੀ ਕਰੋਗੇ ਤਾਂ ਤੁਸੀਂ ਕਿਸੇ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ। ਹੁਣ ਆਪਾਂ ਚੱਲਦੇ ਹਾਂ ਡੈਰਕ ਮੋਸਲੇ ਦੀ ਕਹਾਣੀ ਵੱਲ। ਸਾਲ ਹੈ 2013 ਦਾ। ਤੁਸੀਂ ਸੋਚ ਲਿਆ ਕਿ ਮੈਂ ਕਿਸੇ ਨੂੰ ਲੁੱਟਣ ਜਾ ਰਿਹਾ ਤੇ ਤੁਹਾਡੇ ਹੱਥ ਇੱਕ ਬੇਸਬਾਲ ਦਾ ਬੈਟ ਆ, ਤਾਂ ਕੁਝ ਹੱਦ ਤੱਕ ਗੱਲ ਸਮਝ ਆਉਂਦੀ ਆ ਕਿ ਠੀਕ ਆ ਭਾਈ, ਇੱਕ ਹਥਿਆਰ ਆ, ਸ਼ਾਇਦ ਸਾਹਮਣੇ ਵਾਲਾ ਡਰ ਜਾਊਗਾ ਤੇ ਇਹਨੂੰ ਕੁਝ ਪੈਸੇ ਦੇ ਦਊਗਾ। ਪਰ ਮੇਰੇ ਖਿਆਲ 'ਚ ਉਦੋਂ ਥੋੜੀ ਜਿਹੀ ਪ੍ਰੋਬਲਮ ਹੋ ਜਾਂਦੀ ਆ ਜਦੋਂ ਤੁਸੀਂ ਇੱਕ ਬੇਸਬਾਲ ਬੈਟ ਨੂੰ ਲੈ ਕੇ ਇੱਕ ਗਨ ਸਟੋਰ ਨੂੰ ਲੁੱਟਣ ਜਾ ਰਹੇ ਹੋ, ਜਿੱਥੇ ਬਹੁਤ ਸਾਰੇ ਕਰਮਚਾਰੀ ਖੜੇ ਆ ਤੇ ਉਹਨਾਂ ਦੇ ਆਸੇ-ਪਾਸੇ ਦੁਨੀਆ ਦੀਆਂ ਸਭ ਤੋਂ ਤਾਕਤਵਰ ਗਨਜ਼ ਪਈਆਂ ਨੇ। ਪਰ ਪਤਾ ਨਹੀਂ ਕਿਉਂ ਡੈਰਕ ਮੋਸਲੇ ਦੇ ਦਿਮਾਗ ਦੇ ਵਿੱਚ ਇਹ ਆਈਡੀਆ ਕਿਵੇਂ ਆ ਗਿਆ ਕਿ ਉਹ ਗਨ ਸਟੋਰ ਦੇ ਅੰਦਰ ਜਾਊਗਾ ਇੱਕ ਬੇਸਬਾਲ ਬੈਟ ਲੈ ਕੇ। ਤਾਂ ਜਦੋਂ ਹੀ ਉੱਥੇ ਪਹੁੰਚਦਾ ਵਾ ਤਾਂ ਇਹ ਤਾਂ ਮੈਨੂੰ ਨਹੀਂ ਪਤਾ ਕਿ ਉਹਨੂੰ ਆਪਣਾ ਬੇਸਬਾਲ ਬੈਟ ਵਰਤਣ ਦਾ ਟਾਈਮ ਮਿਲਿਆ ਜਾਂ ਨਹੀਂ, ਪਰ ਅੰਦਰਲੇ ਪਾਸਿਓਂ ਗੋਲੀਆਂ ਦੀ ਆਵਾਜ਼ ਤਾੜ-ਤਾੜ ਦੀ ਸੁਣਨੀ ਉਦੋਂ ਹੀ ਸ਼ੁਰੂ ਹੋ ਜਾਂਦੀ ਆ। ਅਕਸਰ ਤੁਸੀਂ ਦੇਖਿਆ ਹੋਊਗਾ, ਜਦੋਂ ਕੋਈ ਫੋਨ ਆਪਣੀ ਜੇਬ 'ਚ ਹੁੰਦਾ, ਜੇ ਉਹ ਆਪਾਂ ਲੌਕ ਨਹੀਂ ਕੀਤਾ ਤਾਂ ਕਿਸੇ ਨਾ ਕਿਸੇ ਦਾ ਨੰਬਰ ਆਪਣੇ ਤੋਂ ਲੱਗ ਜਾਂਦਾ, ਆਪਾਂ ਨੂੰ ਪਤਾ ਨਹੀਂ ਲੱਗਦਾ ਤੇ ਫਿਰ ਉਹ ਬੰਦਾ ਆਪਾਂ ਨੂੰ ਵਾਪਸ ਫੋਨ ਕਰ ਲੈਂਦਾ ਤੇ ਆਪਾਂ ਉਹਨੂੰ ਕਹਿੰਦੇ ਆ ਕਿ ਭਾਈ ਗਲਤੀ ਨਾਲ ਲੱਗ ਗਿਆ। ਪਰ ਕੀ ਹੋਵੇ ਜਦੋਂ ਕਿਸੇ ਬੰਦੇ ਦਾ ਫੋਨ ਬਿਲਕੁਲ ਗਲਤ ਟਾਈਮ ਦੇ ਉੱਪਰ ਤੇ ਬਿਲਕੁਲ ਗਲਤ ਜਗ੍ਹਾ ਦੇ ਉੱਪਰ ਲੱਗੇ। ਬਿਲਕੁਲ ਇਸੇ ਤਰ੍ਹਾਂ ਹੁੰਦਾ ਵਾ ਕਾਰਲਸਨ ਰੇਨਹਾਰਟ ਤੇ ਨਾਥਨ ਟੈਕਲੇਮੇਰੇਨੀਅਮ ਦੇ ਨਾਲ। ਇਹ ਦੋਨੇ ਭਾਈ ਸਾਹਿਬ ਖੜੇ ਆ ਇੱਕ ਜਗ੍ਹਾ ਦੇ ਉੱਪਰ ਤੇ ਕੀ ਗੱਲਾਂ ਕਰ ਰਹੇ ਆ ਕਿ ਕਿਸੇ ਕਾਰ ਨੂੰ ਲੁੱਟਿਆ ਜਾਵੇ। ਕੁਦਰਤੀ ਉਸੇ ਟਾਈਮ ਹੀ ਇਹਨਾਂ ਦੇ ਵਿੱਚੋਂ ਕਿਸੇ ਇੱਕ ਦੀ ਜੇਬ ਦੇ ਵਿੱਚ ਪਿਆ ਹੋਇਆ ਫੋਨ ਤੋਂ ਇੱਕ ਕਾਲ ਲੱਗ ਜਾਂਦੀ ਆ। ਕੀ ਨੰਬਰ ਦੇ ਉੱਪਰ? 911 ਦੇ ਉੱਪਰ। ਤੇ ਇਹਨਾਂ ਨੂੰ ਕੋਈ ਪਤਾ ਨਹੀਂ, ਇਹ ਆਪਸ ਦੇ ਵਿੱਚ ਡਿਸਕਸ ਕਰ ਰਹੇ ਆ ਕਿ ਕਾਰ ਨੂੰ ਕਿਵੇਂ ਲੁੱਟਿਆ ਜਾਊਗਾ। ਅਗਲੇ 35 ਮਿੰਟ ਤੱਕ ਦੂਸਰੇ ਪਾਸਿਓਂ ਪੁਲਿਸ ਦਾ ਡਿਸਪੈਚਰ ਇਹਨਾਂ ਦੀ ਪੂਰੀ ਗੱਲਬਾਤ ਸੁਣ ਰਿਹਾ ਵਾ। ਇੱਧਰ ਇਹ ਡਿਸਕਸ ਕਰ ਰਹੇ ਆ। ਸਭ ਤੋਂ ਪਹਿਲਾਂ ਇਹਨਾਂ ਨੇ ਇਹ ਡਿਸਕਸ ਕੀਤਾ ਕਿਹੜੀ ਕਾਰ ਨੂੰ ਚੋਰੀ ਕੀਤਾ ਜਾਊਗਾ, ਫਿਰ ਉਹਨੂੰ ਕਿਵੇਂ ਕੀਤਾ ਜਾਊਗਾ। ਫਿਰ ਇਹ ਉਸ ਕਾਰ ਦਾ ਲੌਕ ਤੋੜ ਦਿੰਦੇ ਆ। ਜਦੋਂ ਹੀ ਉਸ ਕਾਰ ਦੇ ਅੰਦਰ ਬੈਠਦੇ ਆ ਤਾਂ ਇਹਨਾਂ ਦੀ ਖੁਸ਼ੀ ਦੀ ਕੋਈ ਸੀਮਾ ਨਹੀਂ ਰਹਿੰਦੀ। ਇਹਨਾਂ ਨੂੰ ਆਪਣੀ ਕਿਸਮਤ ਦੇ ਉੱਪਰ ਯਕੀਨ ਹੀ ਨਹੀਂ ਆਉਂਦਾ ਕਿ ਇਹ ਕਿੰਨੇ ਲੱਕੀ ਲੋਕ ਨੇ। ਕਿਉਂ? ਕਿਉਂਕਿ ਉਹਦੇ ਅੰਦਰ ਬਹੁਤ ਸਾਰੀਆਂ ਭਾਰੀ ਮਾਤਰਾ ਦੇ ਵਿੱਚ ਇਹਨਾਂ ਨੂੰ ਡਰੱਗਸ ਵੀ ਮਿਲਦੀ ਆ।
ਤਾਂ ਸ਼ਾਇਦ ਇਹਨਾਂ ਨੂੰ ਲੱਗਦਾ ਕਿ ਅੱਜ ਦਾ ਦਿਨ ਤਾਂ ਇਹਨਾਂ ਦੇ ਲਈ ਸਭ ਤੋਂ ਵਧੀਆ ਦਿਨ। ਤੇ ਫਾਈਨਲੀ ਉਹ ਕਾਰ ਨੂੰ ਲੈ ਕੇ ਇਹ ਉੱਥੋਂ ਚੱਲ ਪੈਂਦੇ। ਪਰ ਜਦੋਂ ਇਹ ਜਾ ਰਹੇ ਆ, ਸਿਰਫ ਕੁਝ ਮੀਟਰ ਹੀ ਗਏ ਆ, ਤਾਂ ਇਹਨਾਂ ਦੇ ਪਿੱਛੇ ਇੱਕ ਪੁਲਿਸ ਵਾਲੀ ਕਾਰ ਆਉਂਦੀ ਆ ਤੇ ਆਪਣੇ ਸਾਇਰਨ ਵਜਾਉਣੇ ਸ਼ੁਰੂ ਕਰ ਦਿੰਦੀ ਆ ਕਿ ਇਹ ਪੁਲਿਸ ਵਾਲੀ ਕਾਰ ਸਾਡੇ ਮਗਰ ਕਿਉਂ ਲੱਗੀ ਆ। ਪਰ ਸ਼ਾਇਦ ਇਹੀ ਦੱਸਣ ਲਈ ਉਹ ਪੁਲਿਸ ਵਾਲੇ ਆਏ ਸੀਗੇ। ਉਹ ਇੱਕ ਅੱਧੇ ਮਿੰਟ ਦੇ ਵਿੱਚ ਹੀ ਇਹਨਾਂ ਦੀ ਕਾਰ ਤੋਂ ਆਪਣੀ ਕਾਰ ਨੂੰ ਅੱਗੇ ਲਾਉਂਦੇ ਆ ਤੇ ਫਿਰ ਇਹਨਾਂ ਨੂੰ ਉਹ ਦੱਸ ਦਿੰਦੇ ਆ ਕਿ ਜਿੰਨਾ ਟਾਈਮ ਤੁਸੀਂ ਇਹ ਸਾਰਾ ਕੁਝ ਕਰਦੇ ਰਹੇ, ਸਾਡਾ ਇੱਕ ਬੰਦਾ ਓਨਾ ਟਾਈਮ ਤੁਹਾਡੇ ਨਾਲ ਕਾਲ ਦੇ ਉੱਪਰ ਹਰ ਚੀਜ਼ ਸੁਣ ਰਿਹਾ ਸੀ। ਬਿਲਕੁਲ ਸੇਮ ਇਸ ਤਰ੍ਹਾਂ ਦਾ ਹੀ ਇੱਕ ਕੇਸ ਹੋਇਆ ਸੀ ਸਨ 2015 ਦੇ ਵਿੱਚ, ਜਦੋਂ ਸਕਾਟ ਨਾਮ ਦੇ ਇੱਕ ਇਨਸਾਨ ਦਾ ਫੋਨ ਉਸੇ ਟਾਈਮ ਹੀ 911 ਕਾਲ ਦੇ ਉੱਪਰ ਲੱਗ ਜਾਂਦਾ, ਬਿਲਕੁਲ ਉਸ ਟਾਈਮ ਜਦੋਂ ਉਹ ਆਪਣੇ ਇੱਕ ਦੋਸਤ ਨੂੰ ਕਤਲ ਦੇ ਬਾਰੇ ਦੇ ਵਿੱਚ ਦੱਸ ਰਿਹਾ ਸੀ। ਤੇ ਉਸ ਕਤਲ ਦੇ ਮਾਮਲੇ 'ਚ ਪੁਲਿਸ ਉਸ ਟਾਈਮ ਤੱਕ ਤਫਤੀਸ਼ ਕਰ ਰਹੀ ਸੀ, ਉਹਨਾਂ ਨੂੰ ਨਹੀਂ ਪਤਾ ਸੀ ਕਿ ਕਾਤਲ ਕੌਣ ਆ। 911 ਤੇ ਕਾਲ ਹੁੰਦੀ ਆ, ਸਾਹਮਣੇ ਤੋਂ ਡਿਸਪੈਚਰ ਇਸ ਕਾਲ ਨੂੰ ਸੁਣਨ ਲੱਗ ਜਾਂਦਾ ਤੇ ਉਹਨਾਂ ਨੂੰ ਸੁਣਦਾ ਸਕਾਟ ਆਪਣੇ ਦੋਸਤ ਦੇ ਸਾਹਮਣੇ ਆਪਣੇ 2 ਸਾਲ ਪਹਿਲਾਂ ਉਸ ਕੀਤੇ ਹੋਏ ਕਤਲ ਦੀਆਂ ਫੁਕਰੀਆਂ ਮਾਰਨੀਆਂ। ਜਿਸ ਅਗਲੇ ਇਨਸਾਨ ਦੀ ਕਹਾਣੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਸ਼ਾਇਦ ਉਹ ਤੁਹਾਡੇ ਕੰਮ ਦਾ ਹੋਵੇ, ਕਿਉਂਕਿ ਬਹੁਤ ਸਾਰੇ ਦੁਨੀਆ 'ਚ ਲੋਕ ਹੁੰਦੇ ਆ ਜਿਨ੍ਹਾਂ ਨੂੰ ਨਰਕ ਤੇ ਸਵਰਗ ਦੇ ਵਿੱਚ ਵਿਸ਼ਵਾਸ ਹੁੰਦਾ। ਜੇ ਤੁਹਾਨੂੰ ਸਵਰਗ 'ਚ ਵਿਸ਼ਵਾਸ ਆ ਤੇ ਜੇ ਤੁਸੀਂ ਉੱਥੇ ਜਾਣਾ ਚਾਹੁੰਦੇ ਹੋ, ਤਾਂ ਮੈਂ ਤੁਹਾਨੂੰ ਇੱਕ ਇਨਸਾਨ ਦੇ ਬਾਰੇ 'ਚ ਦੱਸ ਸਕਦਾ। ਸਿਰਫ ਤੁਹਾਨੂੰ $100 ਦੇਣੇ ਪੈਣਗੇ ਤੇ ਉਹ ਬੰਦਾ ਤੁਹਾਨੂੰ ਸਵਰਗ ਦੀ ਸਿੱਧੀ ਟਿਕਟ ਦੇ ਦਿੰਦਾ ਵਾ। ਤੇ ਟਿਕਟ ਵੀ ਤੁਹਾਨੂੰ ਕੋਈ ਜਾਲੀ ਨਹੀਂ ਮਿਲੂਗੀ, ਘਬਰਾਉਣ ਦੀ ਕੋਈ ਲੋੜ ਨਹੀਂ। ਉਹਨੂੰ ਇਹ ਸਾਰੀਆਂ ਟਿਕਟਾਂ ਖੁਦ ਜੀਸਸ ਨੇ ਦਿੱਤੀਆਂ ਵਾ, ਯਿਸੂ ਮਸੀਹ ਨੇ ਦਿੱਤੀਆਂ ਵਾ। ਤੁਸੀਂ ਬਿਲਕੁਲ ਸਹੀ ਸੁਣਿਆ। ਇਨਸਾਨ ਦਾ ਨਾਮ ਆ ਅਮਾਂਡਾ ਵਾਟਸ। ਇੱਕ ਨੌਜਵਾਨ ਜੋੜਾ ਵਾ, ਅਮਾਂਡਾ ਤੇ ਟੀਟੋ ਵਾਟਸ। ਇੱਕ ਦਿਨ ਪੁਲਿਸ ਨੂੰ ਕਾਲ ਜਾਂਦੀ ਆ ਕਿ ਇੱਕ KFC ਦੇ ਰੈਸਟੋਰੈਂਟ ਦੇ ਪਿੱਛੇ ਟੀਟੋ ਤੇ ਅਮਾਂਡਾ ਵਾਟਸ ਕੁਝ ਅਜੀਬ ਤਰ੍ਹਾਂ ਦੀਆਂ ਸਲਿੱਪਸ ਲੋਕਾਂ ਨੂੰ ਵੇਚ ਰਹੇ ਆ 100-100 ਡਾਲਰ ਦੇ ਵਿੱਚ, ਤੇ ਉਹਨਾਂ ਨੂੰ ਇਹ ਕਹਿ ਰਹੇ ਆ ਕਿ ਉਹਨਾਂ ਨੂੰ ਇਹ ਟਿਕਟਾਂ ਖੁਦ ਲਾਰਡ ਜੀਸਸ ਨੇ, ਭਗਵਾਨ ਯਿਸੂ ਮਸੀਹ ਨੇ ਦਿੱਤੀਆਂ ਨੇ। ਪਰ ਇਸ ਤੋਂ ਪਹਿਲਾਂ ਕਿ ਤੁਸੀਂ ਇਹਨਾਂ ਦੋਨਾਂ ਦਾ ਮਜ਼ਾਕ ਉਡਾਓ ਜਾਂ ਇਹਨਾਂ ਦੀ ਬੇਵਕੂਫੀ ਤੇ ਹੱਸੋ, ਤਾਂ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦੇਣਾ ਚਾਹੁੰਦਾ। ਜੇ ਤੁਹਾਨੂੰ ਲੱਗਦਾ ਕਿ ਇਹ ਦੋਨੇ ਬੇਵਕੂਫ ਨੇ, ਤਾਂ ਸ਼ਾਇਦ ਤੁਸੀਂ ਹਾਲੇ ਉਹਨਾਂ ਲੋਕਾਂ ਬਾਰੇ ਬਿਲਕੁਲ ਨਹੀਂ ਸੋਚਿਆ ਜਿਨ੍ਹਾਂ ਨੇ ਇਹਨਾਂ ਤੋਂ ਉਹ ਟਿਕਟਾਂ 100-100 ਡਾਲਰ ਦੀਆਂ ਖਰੀਦੀਆਂ ਨੇ। ਤੇ ਉਸੇ ਸ਼ਾਮ ਜਦੋਂ ਇਹਨਾਂ ਨੂੰ ਅਰੈਸਟ ਕੀਤਾ ਜਾਂਦਾ, ਤਾਂ ਸੋਚ ਸਕਦੇ ਹੋ ਇਹਨਾਂ ਨੇ ਉਸ ਟਾਈਮ ਤੱਕ ਕਿੰਨੀਆਂ ਟਿਕਟਾਂ ਵੇਚਤੀਆਂ ਸੀ? 100 ਤੋਂ ਵੀ ਜ਼ਿਆਦਾ। ਇਹਨਾਂ ਦੇ ਕੋਲੋਂ ਟੋਟਲ $10,000 ਤੋਂ ਵੀ ਜ਼ਿਆਦਾ ਮਿਲਦੇ ਨੇ। ਅਮਾਂਡਾ ਤੇ ਟੀਟੋ ਵਾਟਸ ਇੱਥੇ ਪੁਲਿਸ ਵਾਲਿਆਂ ਨੂੰ ਆਪਣੇ ਡਿਫੈਂਸ ਦੇ ਵਿੱਚ ਇੱਕ ਬਹੁਤ ਹੀ ਸਟਰੋਂਗ ਦਲੀਲ ਦਿੰਦੇ ਆ। ਉਹ ਕਹਿੰਦੇ ਕਿ ਜੇ ਇੱਥੇ ਕਿਸੇ ਦੀ ਗ੍ਰਿਫਤਾਰੀ ਬਣਦੀ ਆ ਤਾਂ ਉਹ ਤਾਂ ਖੁਦ ਜੀਸਸ ਦੀ ਬਣਦੀ ਆ, ਕਿਉਂਕਿ ਸਾਨੂੰ ਤਾਂ ਟਿਕਟਾਂ ਜੀਸਸ ਨੇ ਦਿੱਤੀਆਂ ਨੇ, ਕਿ ਤੁਸੀਂ ਖੁਦ ਲਾਰਡ ਜੀਸਸ ਨੂੰ ਗ੍ਰਿਫਤਾਰ ਕਰੋ। ਮੈਨੂੰ ਹੁਣ ਇਹ ਤਾਂ ਨਹੀਂ ਪਤਾ ਕਿ ਪੁਲਿਸ ਨੇ ਇਸ ਤੋਂ ਬਾਅਦ ਜੀਸਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂ ਨਹੀਂ ਕੀਤੀ। ਵੈਸੇ ਬੜਾ ਸੌਖਾ ਤਰੀਕਾ, ਜੀਸਸ ਦੇ ਮੋਬਾਈਲ ਨੰਬਰ ਤੋਂ ਉਹਦੀ ਲਾਸਟ ਲੋਕੇਸ਼ਨ ਮਿਲ ਸਕਦੀ ਸੀ, ਪਰ ਸ਼ਾਇਦ ਪੁਲਿਸ ਨੇ ਇਹ ਨਹੀਂ ਕੀਤਾ, ਕਿਉਂਕਿ ਜਿੰਨੀ ਜਾਣਕਾਰੀ ਮੈਨੂੰ ਆ ਉਹ ਸਿਰਫ ਇੰਨੀ ਆ ਕਿ ਪੁਲਿਸ ਨੇ ਉਸ ਤੋਂ ਬਾਅਦ ਦੇ ਵਿੱਚ ਅਮਾਂਡਾ ਤੇ ਸਿਰਫ ਟੀਟੋ ਵਾਟਸ ਨੂੰ ਹੀ ਗ੍ਰਿਫਤਾਰ ਕੀਤਾ ਤੇ ਕਹਿੰਦੇ ਜੀਸਸ ਅੱਜ ਵੀ ਫਰਾਰ ਆ।
ਮੈਨੂੰ ਇਹ ਲੱਗਦਾ ਕਿ ਜਿਹੜੇ ਇਨਸਾਨ ਦੀ ਕਹਾਣੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਬਹੁਤ ਜ਼ਿਆਦਾ ਵੋਟਾਂ ਇਸ ਇਨਸਾਨ ਨੂੰ ਪੈਣਗੀਆਂ। ਜ਼ਰਾਤੇ ਨਾਮ ਦਾ ਇੱਕ ਇਨਸਾਨ ਆ, ਸਾਲ ਹੈ 2008 ਦਾ। ਇੱਕ ਸਟੋਰ ਦੇ ਵਿੱਚ ਉਹ ਦਾਖਲ ਹੁੰਦਾ ਚੋਰੀ ਕਰਨ ਲਈ। ਉੱਥੇ ਖੜੇ ਕਰਮਚਾਰੀ ਡਰ ਜਾਂਦੇ ਆ, ਉਹਦੇ ਨਾਲ ਉਲਝਣਾ ਨਹੀਂ ਚਾਹੁੰਦੇ। ਹੋ ਸਕਦਾ ਉਹਦੇ ਕੋਲੇ ਕੋਈ ਹਥਿਆਰ ਹੋਵੇ ਤੇ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪਵੇ। ਤਾਂ ਇਸ ਕਰਕੇ ਉਹ ਜੋ ਵੀ ਲੁੱਟਣਾ ਚਾਹੁੰਦਾ ਉਹ ਲੁੱਟ ਲਿਆ ਵਾ। ਲੁੱਟਣ ਤੋਂ ਬਾਅਦ ਉਹ ਕੁਝ ਪੈਸਿਆਂ ਦੀ ਮੰਗ ਕਰਦਾ, ਤਾਂ ਉੱਥੇ ਖੜੇ ਕਰਮਚਾਰੀ ਉਹਨੂੰ ਇਹ ਕਹਿੰਦੇ ਆ ਕਿ ਜਿੰਨੇ ਵੀ ਪੈਸੇ ਆ ਉਹ ਸਾਰੇ ਹੁੰਦੇ ਆ ਮੈਨੇਜਰ ਦੇ ਕੋਲੇ ਤੇ ਮੈਨੇਜਰ ਆਉਂਦਾ ਵਾ ਦੁਪਹਿਰ ਤੋਂ ਬਾਅਦ। ਆਮ ਤੌਰ ਤੇ ਜਦੋਂ ਆਪਾਂ ਕਿਸੇ ਦੇ ਕੋਲੇ ਜਾਂਦੇ ਆ, ਕਿਸੇ ਸਪੈਸ਼ਲੀ ਬਿਜ਼ਨਸ ਦੇ ਲਈ, ਤਾਂ ਆਪਾਂ ਉੱਥੇ ਆਪਣਾ ਨੰਬਰ ਛੱਡ ਆਉਂਦੇ ਆ। ਪਰ ਅਕਸਰ ਜਿੱਥੋਂ ਤੱਕ ਮੇਰਾ ਖਿਆਲ ਆ ਕਿ ਜੇ ਤੁਸੀਂ ਕੋਈ ਅਪਰਾਧ ਕਰਨ ਜਾ ਰਹੇ ਹੋ ਤਾਂ ਅਪਰਾਧ ਤੇ ਬਿਜ਼ਨਸ ਕਰਨ ਦੇ ਵਿੱਚ ਬਹੁਤ ਵੱਡਾ ਫਰਕ ਆ। ਬਿਜ਼ਨਸਮੈਨ ਆਪਣਾ ਨੰਬਰ ਦਿੰਦੇ ਆ, ਪਰ ਅਪਰਾਧੀ ਆਪਣਾ ਨੰਬਰ ਨਹੀਂ ਦਿੰਦੇ। ਪਰ ਸ਼ਾਇਦ ਜ਼ਰਾਤੇ ਨੂੰ ਆਪਣੇ ਅਪਰਾਧ ਤੇ ਬਿਜ਼ਨਸ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਲੱਗਦਾ। ਤਾਂ ਜ਼ਰਾਤੇ ਕੀ ਕਰਦਾ, ਉਹਨਾਂ ਕਰਮਚਾਰੀਆਂ ਨੂੰ ਆਪਣਾ ਨੰਬਰ ਫੜਾ ਆਉਂਦਾ ਤੇ ਉਹਨਾਂ ਨੂੰ ਇਹ ਕਹਿੰਦਾ ਕਿ ਜਿਸ ਵੀ ਦਿਨ ਜਾਂ ਜਿਸ ਵੀ ਟਾਈਮ ਤੁਹਾਡਾ ਮੈਨੇਜਰ ਆਉਂਦਾ, ਤੁਸੀਂ ਮੈਨੂੰ ਇਸ ਨੰਬਰ ਤੇ ਫੋਨ ਕਰ ਦਿਓ, ਮੈਂ ਉਸ ਟਾਈਮ ਇੱਥੇ ਆ ਕੇ ਉਹਦੇ ਤੋਂ ਪੈਸੇ ਲੈ ਜਾਊਂਗਾ। ਤੁਸੀਂ ਬਿਲਕੁਲ ਠੀਕ ਸੁਣਿਆ, ਬਿਲਕੁਲ ਇਸੇ ਤਰ੍ਹਾਂ ਹੀ ਹੋਇਆ ਵਾ। ਹੁਣ ਹੁੰਦਾ ਕੀ ਆ, ਜ਼ਰਾਤੇ ਲੁੱਟ ਦਾ ਸਮਾਨ ਲੈ ਕੇ ਆਪਣੇ ਘਰ ਚਲੇ ਜਾਂਦਾ ਤੇ ਉਧਰੋਂ ਸਟੋਰ ਦੇ ਵਿੱਚ ਕੰਮ ਕਰਨ ਵਾਲੇ ਕਰਮਚਾਰੀ ਪੁਲਿਸ ਨੂੰ ਫੋਨ ਕਰ ਦਿੰਦੇ ਆ ਤੇ ਪੁਲਿਸ ਵਾਲੇ ਉਹਨਾਂ ਨੂੰ ਕਹਿੰਦੇ ਆ ਕਿ ਜ਼ਰਾਤੇ ਸਾਹਿਬ ਨੂੰ ਦੁਬਾਰਾ ਫੋਨ ਲਾਇਆ ਜਾਵੇ। ਤਾਂ ਕਰਮਚਾਰੀ ਜ਼ਰਾਤੇ ਨੂੰ ਫਿਰ ਤੋਂ ਫੋਨ ਲਾਉਂਦੇ ਆ ਤੇ ਉਹਨੂੰ ਕਹਿੰਦੇ ਆ ਕਿ ਮਿਸਟਰ ਜ਼ਰਾਤੇ, ਬੈਂਕ ਮੈਨੇਜਰ ਸਾਹਿਬ ਆ ਗਏ ਆ ਤੇ ਤੁਹਾਨੂੰ ਜਿੰਨੇ ਵੀ ਪੈਸੇ ਚਾਹੀਦੇ ਆ ਛੇਤੀ ਛੇਤੀ ਪਹੁੰਚੋ ਤੇ ਦੱਸੋ। ਤੇ ਜ਼ਰਾਤੇ ਸਾਹਿਬ ਭੱਜਦੇ ਭੱਜਦੇ ਵਾਪਸ ਆਉਂਦੇ ਆ। ਪਰ ਦੇਖੋ ਪੁਲਿਸ ਵਾਲਿਆਂ ਨੇ ਕਿੰਨੀ ਵੱਡੀ ਚੀਟਿੰਗ ਕੀਤੀ ਆ ਜ਼ਰਾਤੇ ਦੇ ਨਾਲ। ਬੈਂਕ ਮੈਨੇਜਰ ਕਹਿ ਕੇ ਤੇ ਖੁਦ ਉੱਥੇ ਆਪ ਪਹੁੰਚੇ ਹੋਏ ਆ ਤੇ ਉਹਨੂੰ ਪੈਸੇ ਦੇਣ ਦੀ ਥਾਂ ਦੇ ਉੱਪਰ ਉਹਨੂੰ ਕੀ ਦਿੱਤਾ ਜਾਂਦਾ? ਜੇਲ੍ਹ। ਸੋਸ਼ਲ ਮੀਡੀਆ ਦੇ ਇਸ ਜ਼ਮਾਨੇ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਦੀ ਬਹੁਤ ਜ਼ਿਆਦਾ ਐਡਿਕਸ਼ਨ ਆ। ਆਪਣੇ ਇੰਸਟਾਗ੍ਰਾਮ ਪ੍ਰੋਫਾਈਲ, ਫੇਸਬੁੱਕ ਪ੍ਰੋਫਾਈਲ, ਉਹ ਕਈ ਲੋਕ ਇਹੋ ਜਿਹੇ ਜਿਹੜੇ ਹਰ 2-2 ਮਿੰਟਾਂ ਤੋਂ ਬਾਅਦ ਚੈੱਕ ਕਰਦੇ ਰਹਿੰਦੇ ਆ। ਪਰ ਜੇ ਤੁਸੀਂ ਕਿਸੇ ਦੇ ਘਰੇ ਰਾਤ ਦੇ ਹਨੇਰੇ ਦੇ ਵਿੱਚ ਚੋਰੀ ਕਰਨ ਜਾ ਰਹੇ ਹੋ ਤੇ ਸਾਹਮਣੇ ਤੁਹਾਨੂੰ ਉਸ ਇਨਸਾਨ ਦਾ ਲੈਪਟਾਪ ਦਿਖਦਾ ਵਾ, ਤਾਂ ਤੁਹਾਡੀ ਸੋਸ਼ਲ ਮੀਡੀਆ ਨੂੰ ਯੂਜ਼ ਕਰਨ ਦੀ ਅਰਜ ਕਿੰਨੀ ਕੁ ਜ਼ਿਆਦਾ ਹੋਊਗੀ, ਇਹ ਆਪਾਂ ਨੂੰ ਪਤਾ ਲੱਗਦਾ ਅਗਲੇ ਕੇਸ ਤੋਂ। ਅਮਰੀਕਾ ਦੀ ਇੱਕ ਜਗ੍ਹਾ ਵਾ ਮਿਨੇਸੋਟਾ। ਇੱਕ 26 ਸਾਲ ਦਾ ਇਨਸਾਨ ਰਾਤ ਨੂੰ ਇੱਕ ਘਰ ਦੇ ਵਿੱਚ ਜਾਂਦਾ ਬਰਗਲਰੀ ਲਈ, ਕਾਫੀ ਸਮਾਨ ਲੁੱਟ ਲੈਂਦਾ। ਪਰ ਲੁੱਟਣ ਤੋਂ ਪਹਿਲਾਂ ਉਹਨੂੰ ਯਾਦ ਆਉਂਦਾ ਕਿ ਉਹਨੇ ਆਪਣਾ ਫੇਸਬੁੱਕ ਸਟੇਟਸ ਤਾਂ ਚੈੱਕ ਹੀ ਨਹੀਂ ਕੀਤਾ, ਹੋ ਸਕਦਾ ਬਹੁਤ ਸਾਰੇ ਲੋਕਾਂ ਦੇ ਕਮੈਂਟ ਆਏ ਹੋਣ। ਤਾਂ ਉੱਥੇ ਇੱਕ ਲੈਪਟਾਪ ਪਿਆ, ਉਹ ਉਸ ਲੈਪਟਾਪ ਦੇ ਵਿੱਚ ਆਪਣਾ ਫੇਸਬੁੱਕ ਲੌਗਇਨ ਕਰਦਾ ਤੇ ਆਪਣੀਆਂ ਸਾਰੀਆਂ ਪੋਸਟਾਂ ਨੂੰ ਚੈੱਕ ਕਰਦਾ ਤੇ ਉਸ ਤੋਂ ਬਾਅਦ ਉੱਥੋਂ ਚਲੇ ਜਾਂਦਾ। ਕੁਝ ਘੰਟੇ ਤੋਂ ਬਾਅਦ ਜਦੋਂ ਘਰ ਦੇ ਮਾਲਕ ਘਰੇ ਆਉਂਦੇ ਆ ਤਾਂ ਪਹਿਲੀ ਚੀਜ਼ ਉਹ ਦੇਖਦੇ ਆ ਕਿ ਘਰ ਦਾ ਬਹੁਤ ਸਾਰਾ ਸਮਾਨ ਗੁੰਮ ਆ, ਉਹਨੂੰ ਕੋਈ ਚੱਕ ਕੇ ਲੈ ਗਿਆ। ਫਿਰ ਜਦੋਂ ਉਹ ਆਪਣਾ ਲੈਪਟਾਪ ਦੇਖਦੇ ਆ ਤਾਂ ਉੱਥੇ ਉਹਨਾਂ ਨੂੰ ਦਿਖਦਾ ਕਿ ਉਹਨਾਂ ਦੇ ਆਪਣੇ ਫੇਸਬੁੱਕ ਦੀ ਜਗ੍ਹਾ ਦੇ ਉੱਪਰ ਕਿਸੇ ਹੋਰ ਇਨਸਾਨ ਦਾ ਫੇਸਬੁੱਕ ਆਈਡੀ ਲੌਗਇਨ ਹੋਇਆ ਹੋਇਆ। ਤਾਂ ਉਹਨਾਂ ਨੂੰ ਸਮਝਦੇ ਦੇਰ ਨਹੀਂ ਲੱਗੀ ਕਿ ਇੱਕ ਬਹੁਤ ਹੀ ਸਿਆਣਾ, ਬਹੁਤ ਹਾਈ IQ intelligence ਦਾ ਇਨਸਾਨ ਆ ਜਿਹੜਾ ਆਪਣਾ ਫੇਸਬੁੱਕ ਲੌਗਇਨ ਆਈਡੀ ਇਸੇ ਤਰ੍ਹਾਂ ਹੀ ਛੱਡ ਗਿਆ। ਤਾਂ ਹੁਣ ਉਹ ਕੀ ਕਰਦੇ ਆ, ਆਪਣੇ ਫੇਸਬੁੱਕ ਤੋਂ ਇਸ ਇਨਸਾਨ ਨੂੰ ਮੈਸੇਜ ਭੇਜਦੇ ਆ ਤੇ ਇਹਨੂੰ ਇਹ ਲਿਖਦੇ ਆ ਕਿ ਕੱਲ ਰਾਤ ਤੂੰ ਜਿਸ ਘਰੇ ਆਇਆ ਸੀ ਤੂੰ ਆਪਣਾ ਕੁਝ ਜ਼ਰੂਰੀ ਸਮਾਨ ਉੱਥੇ ਛੱਡ ਗਿਆ, ਮੈਂ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਘਰੇ ਹੋਊਂਗਾ ਤੇ ਤੂੰ ਆਪਣਾ ਸਮਾਨ ਆ ਕੇ ਲੈ ਸਕਦਾ। ਤੇ ਇਸ ਭਾਈ ਸਾਹਿਬ ਨੂੰ ਯਾਦ ਆਉਂਦਾ ਕਿ ਹਾਂ, ਮੈਂ ਤਾਂ ਫਲਾਣਾ ਸਮਾਨ ਛੱਡਿਆ ਆਇਆ ਹੋਊਂਗਾ, ਤੇ ਉੱਥੇ ਪਹੁੰਚ ਜਾਂਦੇ ਆ। ਫਿਰ ਇੱਕ ਵਾਰੀ, ਜਿਵੇਂ ਆਪਾਂ ਨੂੰ ਅੱਜਕੱਲ ਵੈਸੇ ਹੀ ਪਤਾ ਦੁਨੀਆ 'ਚ ਇਮਾਨਦਾਰੀ ਰਹਿ ਹੀ ਕਿੱਥੇ ਗਈ ਆ, ਸਭ ਕਿਤੇ ਬੇਈਮਾਨੀ ਆ, ਠੱਗੀ ਠੋਰੀ ਆ। ਤਾਂ ਇਸ ਵਿਚਾਰੇ ਦੇ ਨਾਲ ਵੀ ਉਸੇ ਤਰ੍ਹਾਂ ਹੀ ਬਹੁਤ ਵੱਡੀ ਠੱਗੀ ਵੱਜਦੀ ਆ ਤੇ ਉੱਥੇ ਇਹਨੂੰ ਸਮਾਨ ਦੇਣ ਦੀ ਬਜਾਏ ਤਿਆਰ ਖੜੀ ਹੁੰਦੀ ਆ ਪੁਲਿਸ। ਪਰ ਜਿਵੇਂ ਕਹਿੰਦੇ ਆ ਕਿ ਜਿਉਂ-ਜਿਉਂ ਉਮਰ ਜ਼ਿਆਦਾ ਵੱਧਦੀ ਜਾਂਦੀ ਆ, ਸਿਆਣਪ ਵੱਧਦੀ ਜਾਂਦੀ ਆ, ਅਕਲ ਆਉਂਦੀ ਆ, ਤਜਰਬੇ ਤੋਂ ਇਨਸਾਨ ਬਹੁਤ ਕੁਝ ਸਿੱਖਦਾ ਵਾ। ਇਸੇ ਕਰਕੇ ਆਪਣੀ ਅਗਲੀ ਕਹਾਣੀ ਆ ਆਪਣੇ ਅੱਜ ਦੀਆਂ ਸਾਰੀਆਂ ਕਹਾਣੀਆਂ ਦੇ ਪਾਤਰਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਉਮਰ ਦਰਾਜ ਬੰਦੇ ਦੀ, 53 ਸਾਲ ਦੇ ਮਾਈਕਲ ਐਂਥਨੀ ਫੁੱਲਰ ਦੀ। ਕਿਉਂਕਿ ਇਸ ਉਮਰ ਤੱਕ ਸਰੀਰ ਥੋੜਾ ਜਿਹਾ ਢਲ ਜਾਂਦਾ, ਸਰੀਰ ਦੀ ਥਾਂ ਦੇ ਉੱਪਰ ਦਿਮਾਗ ਚਲਾਓ ਬਿਹਤਰ ਆ। ਤਾਂ ਮਾਈਕਲ ਫੁੱਲਰ ਕੀ ਕਰਦੇ ਆ, ਕਿਸੇ ਵੀ ਜਗ੍ਹਾ ਦੇ ਉੱਪਰ ਨਹੀਂ ਜਾਂਦੇ, ਕਿਸੇ ਜਗ੍ਹਾ ਨੂੰ ਨਹੀਂ ਲੁੱਟਦੇ। ਤਾਂ ਇੱਕ ਦਿਨ ਮਾਈਕਲ ਫੁੱਲਰ ਜਾਂਦੇ ਆ ਸ਼ਾਪਿੰਗ ਕਰਨ ਦੇ ਲਈ ਇੱਕ ਵਾਲਮਾਰਟ 'ਚ। ਵਾਲਮਾਰਟ ਦੇ ਵਿੱਚੋਂ ਉਹ ਟੋਟਲ $442 ਦਾ ਸਮਾਨ ਖਰੀਦ ਲੈਂਦੇ ਆ। ਪਰ ਇੱਕ ਪ੍ਰੋਬਲਮ ਆ, ਮਾਈਕਲ ਫੁੱਲਰ ਦੇ ਕੋਲੇ ਕੋਈ ਵੀ ਪੈਸਾ ਨਹੀਂ ਹੈਗਾ। ਵੱਡੇ ਵੱਡੇ ਦੇਸ਼ਾਂ ਦੇ ਵੱਡੇ ਵੱਡੇ ਨੇਤਾ ਵੀ ਇਹੀ ਕਹਿੰਦੇ ਆ ਕਿ ਬਾਹਰੋਂ ਚੀਜ਼ਾਂ ਖਰੀਦਣ ਦੇ ਨਾਲੋਂ ਆਪਣੇ ਘਰ ਦੇ ਵਿੱਚ ਚੀਜ਼ ਆਪ ਬਣਾਓ, ਆਪਣੀਆਂ ਫਸਲਾਂ ਆਪ ਉਗਾਓ ਤੇ ਉਹਨਾਂ ਦਾ ਐਕਸਪੋਰਟ ਕਰੋ, ਨਾ ਕਿ ਹੋਰ ਦੇਸ਼ਾਂ ਤੋਂ ਮੰਗਾਓ। ਇਹੀ ਚੀਜ਼ ਮਾਈਕਲ ਫੁੱਲਰ ਕਰਦੇ ਆ। ਉਹਨਾਂ ਦੇ ਕੋਲੇ ਕੋਈ ਪੈਸਾ ਨਹੀਂ, ਤਾਂ ਉਹ ਕੀ ਕਰਦੇ ਆ, ਉਹ ਆਪਣੇ ਘਰੇ ਹੀ ਨੋਟ ਬਣਾਉਣੇ ਸ਼ੁਰੂ ਕਰ ਦਿੰਦੇ ਆ। ਪਰ ਜਦ ਤੁਸੀਂ ਹੁਣ ਨੋਟ ਬਣਾਉਣ ਲੱਗ ਹੀ ਗਏ ਤਾਂ ਇੱਕ ਨੋਟ ਦੇ ਉੱਪਰ $10 ਛਾਪਣ ਦੇ ਨਾਲੋਂ ਜਾਂ $1 ਛਾਪਣ ਦੇ ਨਾਲੋਂ ਬੈਟਰ ਹੈ ਕਿ ਇੱਕ ਵੱਡੀ ਅਮਾਉਂਟ ਛਾਪ ਲਓ, ਕੰਮ ਵੀ ਬਚਦਾ ਵਾ, ਟਾਈਮ ਵੀ ਬਚਦਾ ਵਾ। ਤਾਂ ਮਾਈਕਲ ਫੁੱਲਰ ਨੋਟ ਛਾਪਦੇ ਆ। ਛੋਟਾ ਮੋਟਾ ਕੰਮ ਮਾਈਕਲ ਫੁੱਲਰ ਨਹੀਂ ਕਰਦੇ, ਉਹ ਵੱਡੇ ਕੰਮ ਕਰਦੇ ਆ। $1 ਮਿਲੀਅਨ ਦਾ ਉਹ ਨੋਟ ਛਾਪ ਲੈਂਦੇ ਆ। ਤੁਹਾਡੇ ਵਿੱਚੋਂ ਜੇ ਕੋਈ ਦੋਸਤ ਅਮਰੀਕਨ ਕਰੰਸੀ ਬਾਰੇ ਜ਼ਿਆਦਾ ਨਹੀਂ ਜਾਣਦੇ ਤਾਂ ਮੈਂ ਇੱਕ ਚੀਜ਼ ਦੱਸ ਦਿੰਦਾ, ਅਮਰੀਕਨ ਕਰੰਸੀ ਦੇ ਵਿੱਚ ਸਭ ਤੋਂ ਵੱਡੇ ਤੋਂ ਵੱਡਾ ਨੋਟ $100 ਦਾ ਹੁੰਦਾ। ਤੇ ਜਦੋਂ $442 ਦਾ ਸਮਾਨ ਲੈ ਕੇ ਉਹਦੀ ਪੇਮੈਂਟ ਕਰਨ ਲੱਗਦੇ ਆ ਮਾਈਕਲ ਫੁੱਲਰ, ਤੇ ਉਹ ਦਿੰਦੇ ਆ ਉੱਥੇ $1 ਮਿਲੀਅਨ ਦਾ ਨੋਟ। ਤਾਂ ਕਲੀਅਰ ਆ, ਸਿੰਪਲ ਆ। ਜਿਨ੍ਹਾਂ ਨੂੰ ਮੈਥ ਆਉਂਦਾ ਛੇਤੀ ਕੈਲਕੂਲੇਟ ਕਰ ਲੈਣਗੇ, ਨਹੀਂ ਤਾਂ ਤੁਸੀਂ ਆਪਣਾ ਕੈਲਕੂਲੇਟਰ ਯੂਜ਼ ਕਰ ਸਕਦੇ ਹੋ। ਤਾਂ ਹੁਣ ਵਾਲਮਾਰਟ ਵਾਲਿਆਂ ਨੇ ਮਾਈਕਲ ਫੁੱਲਰ ਨੂੰ ਦੇਣੇ ਆ ਵਾਪਸ 9,99,000 ਤੇ ਕੁਛ ਡਾਲਰ।
ਪਰ ਫਿਰ ਉਹੀ ਗੱਲ ਆ, ਇਮਾਨਦਾਰੀ ਦੁਨੀਆ 'ਚ ਕਿਤੇ ਵੀ ਹੈ ਹੀ ਨਹੀਂ ਗੀ, ਸਭ ਕਿਤੇ ਬੇਈਮਾਨੀ ਆ। ਤਾਂ ਹੁਣ ਵਾਲਮਾਰਟ ਵਾਲੇ ਕੀ ਕਰਦੇ ਆ, ਉਸੇ ਟਾਈਮ ਪੁਲਿਸ ਨੂੰ ਫੋਨ ਕਰ ਦਿੰਦੇ ਆ ਤੇ ਪੁਲਿਸ ਵਾਲੇ ਆ ਕੇ ਮਾਈਕਲ ਫੁੱਲਰ ਨੂੰ ਇਹ ਸਮਝਾਉਂਦੇ ਆ ਕਿ ਭਾਈ ਸਾਹਿਬ, ਜਿਹੜਾ ਤੁਸੀਂ ਨੋਟ ਬਣਾਇਆ 1 ਮਿਲੀਅਨ ਡਾਲਰ ਦਾ, ਉਹ ਨਕਲੀ ਆ। ਤੇ ਇਸ ਤਰ੍ਹਾਂ ਨਾਲ ਮਾਈਕਲ ਫੁੱਲਰ ਨੂੰ ਵੀ ਇੰਨੇ ਪੈਸੇ ਮਿਲਣ ਦੀ ਬਜਾਏ ਤੇ ਉਹਨਾਂ ਨੂੰ ਜੇਲ੍ਹ ਲਿਜਾਇਆ ਜਾਂਦਾ। ਤੇ ਹੁਣ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਜਰੂਰ ਦੱਸਿਓ ਤੁਹਾਡਾ ਫੇਵਰਿਟ ਇਹਨਾਂ ਦੇ ਵਿੱਚੋਂ ਕ੍ਰਿਮੀਨਲ ਕਿਹੜਾ ਸੀ, ਸਭ ਤੋਂ ਜ਼ਿਆਦਾ ਬੇਵਕੂਫ ਤੁਹਾਨੂੰ ਕਿਹੜਾ ਲੱਗਿਆ, ਕੌਣ ਆਇਆ ਨੰਬਰ 1 ਦੇ ਉੱਪਰ, ਕੌਣ ਆਇਆ ਨੰਬਰ 2 ਦੇ ਉੱਪਰ, ਤੇ ਸਭ ਤੋਂ ਇੰਟਰਸਟਿੰਗ ਸਟੋਰੀ ਤੁਹਾਨੂੰ ਇਹਨਾਂ ਸਾਰਿਆਂ ਦੇ ਵਿੱਚੋਂ ਕਿਹੜੀ ਲੱਗਦੀ ਆ। ਤੇ ਜੇ ਤੁਸੀਂ ਲਿਖੋਗੇ ਤਾਂ ਫਿਰ ਮੈਂ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਨਾਲ ਤੁਹਾਡੇ ਸਾਹਮਣੇ ਜ਼ਰੂਰ ਪੇਸ਼ ਹੋਊਂਗਾ।